ਇਹ ਆਪਣੀ ਉਹ video ਹੈ ਜੀ ਜਿਹੜੀ ਰਾਤੇ ਰਾਤ viral ਹੋਈ ਸੀ। ਇਹ ਇੰਨੀ ਕੁ viral ਹੋਈ ਸੀ ਵੀ ਇਹਨੂੰ 10 ਮਿਲੀਅਨ ਵਿਊ ਆ ਗਏ ਸੀਗੇ। ਬਹੁਤ ਹੀ ਜ਼ਿਆਦਾ ਲੋਕਾਂ ਨੇ ਇਹਨੂੰ ਪਸੰਦ ਕੀਤਾ ਤੇ ਬਹੁਤ ਹੀ ਜ਼ਿਆਦਾ ਮੈਨੂੰ ਇਸ video ਦੇ ਵਿੱਚ ਪਿਆਰ ਦਿੱਤਾ ਜੀ। ਇਸ video ਦੇ ਵਿੱਚ ਖਾਸ ਕੀ ਸੀ, ਉਹ ਮੈਂ ਤੁਹਾਨੂੰ ਅੱਜ ਤੁਹਾਡੇ ਨਾਲ ਸਾਂਝਾ ਕਰਨ ਲੱਗੀ ਹਾਂ, ਤੁਹਾਨੂੰ ਮੈਂ ਦੱਸਣ ਲੱਗੀ ਹਾਂ। ਤੇ ਤੁਸੀਂ ਮੇਰੀ ਸਾਰੀ video ਦੇਖਿਓ ਜੀ ਤੇ video ਤੇ ਵਧੀਆ ਮਿੱਠੇ ਮਿੱਠੇ ਕਰਿਓ ਕਮੈਂਟ। ਕਮੈਂਟ ਤਾਂ ਤੁਸੀਂ ਆਪੇ ਕਮੈਂਟ ਕਰਨ ਤੇ ਮਜਬੂਰ ਹੋ ਜਾਓਗੇ, ਕਿਉਂਕਿ ਤੁਹਾਨੂੰ ਲੱਗੂਗੀ ਵਧੀਆ, ਮੈਨੂੰ ਉਮੀਦ ਆ, ਕਿਉਂਕਿ ਮੇਰੀ video ਨੂੰ ਇਹਨਾਂ ਨੂੰ ਪਿਆਰ ਬਹੁਤ ਮਿਲਦਾ ਜੀ। ਜਿਹੜੀਆਂ ਮੈਂ ਸਿੰਪਲ ਤੇ ਸਾਦੀਆਂ ਪਾਉਣੀ ਆ, ਬਹੁਤ ਹੀ ਵਧੀਆ ਲੱਗਦੀਆਂ ਨੇ ਸਭ ਨੂੰ। ਬਹੁਤ ਮੈਨੂੰ ਪਿਆਰ ਕਰਦੇ ਹੋ ਤੁਸੀਂ ਤੇ ਬਹੁਤ ਮਿੱਠੇ ਮਿੱਠੇ ਤੁਸੀਂ ਕਮੈਂਟ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਾਂ ਕੀ ਕੀਤਾ ਜੀ, ਮੇਰੇ ਕੋਲੇ ਤੋਰੀਆਂ ਪਈਆਂ ਸੀ। ਤੁਸੀਂ ਕੁਝ ਵੀ ਬਣਾਓ, ਉਹ ਬਸ ਉਸੇ ਤਰ੍ਹਾਂ ਬਣਾ ਲਿਆ ਕਰੋ ਜਿਵੇਂ ਮੈਂ ਬਣਾਉਣੀ ਆ, ਸਾਦਾ ਤੇ ਸਿੰਪਲ, ਤੇ ਇਹ ਰੋਗਾਂ ਤੋਂ ਮੁਕਤ ਰੱਖਦੀਆਂ ਜੀ ਆਪਾਂ ਨੂੰ। ਇਹ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਇਹ ਪੇਟ ਦੇ ਵਿੱਚ ਗੈਸ, ਤੇਜ਼ਾਬ, ਇਹ ਕੁਛ ਨਹੀਂ ਬਣਨ ਦਿੰਦੀਆਂ, ਉਹਨਾਂ ਨੂੰ ਕੰਟਰੋਲ ਕਰਦੀਆਂ ਨੇ। ਠੀਕ ਹੈ ਜੀ। ਆਪਾਂ ਕੀ ਕੀਤਾ, ਮੈਂ ਥੋੜ੍ਹੀ ਸਬਜ਼ੀ ਬਣਾਉਣੀ ਸੀਗੀ ਜੀ ਤੇ ਮੈਂ ਇੱਕ ਤੋਰੀ ਕੱਟੀ ਤੇ ਦੋ ਪਿਆਜ਼ ਕੱਟੇ। ਤੋਰੀ ਨੂੰ ਛਿੱਲ ਲਿਆ ਜੀ, ਛਿੱਲ ਕੇ ਧੋ ਲਿਆ, ਧੋ ਕੇ ਆਪਾਂ ਸਾਫ਼ ਕਰਕੇ ਤੇ ਹੁਣ ਇਹਦੇ ਪੀਸ ਕਰ ਦੇਣੇ ਨੇ। ਇਸ ਤੋਰੀ ਤਾਂ ਥੋੜ੍ਹੀ ਜਿਹੀ ਮੋਟੀ ਸੀ, ਗੱਲ ਕਰ ਵਿੱਚੋਂ ਕੱਚੀ ਸੀਗੀ। ਤੋਰੀ ਬਣਦੀ ਬਹੁਤ ਸਵਾਦ ਹੈ ਜੀ। ਤੋਰੀਆਂ ਹੋਈਆਂ, ਘੀਆ ਹੋਇਆ, ਲੌਕੀ ਹੋਈ, ਹੈ ਨਾ, ਤੇ ਕੱਦੂ, ਇਹ ਸਾਰੀਆਂ ਚੀਜ਼ਾਂ ਬਹੁਤ ਵਧੀਆ ਬਣਦੀਆਂ ਨੇ। ਆਪਾਂ ਵਿੱਚ ਹੀ ਪਿਆਜ਼ ਕੱਟ ਲਏ ਇਹਦੇ, ਅਲੱਗ ਤੋਂ ਕੱਟਣ ਦੀ ਲੋੜ ਨਹੀਂ। ਅਗਰ ਤੋਰੀਆਂ ਤੁਸੀਂ ਬਣਾ ਰਹੇ ਹੋ ਨਾ, ਤਾਂ ਤੁਹਾਨੂੰ ਮਸਾਲੇ ਦਾ ਤਾਮਝਾਮ ਕਰਨ ਦੀ ਲੋੜ ਨਹੀਂ ਵੀ ਆਪਾਂ ਰਗੜਨਾ ਜਾਂ ਕੁੰਡੇ ਦੇ ਵਿੱਚ ਰਗੜਨਾ ਜਾਂ ਆਪਾਂ ਅਲੱਗ ਤੋਂ ਇਹ ਕੱਟਣਾ ਹੈਗਾ, ਕਿਉਂਕਿ ਮਤਲਬ ਇਹ ਵੈਸੇ ਬਹੁਤ ਵਧੀਆ ਬਣ ਜਾਂਦੀ ਆ। ਉੱਧਰੋਂ ਆਪਾਂ ਫਰਾਈ ਪੈਨ ਰੱਖਿਆ ਜੀ ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਣਾ ਜੀ ਘਿਓ। ਘਿਓ ਦੇ ਵਿੱਚ ਤੋਰੀਆਂ ਜ਼ਿਆਦਾ ਸਵਾਦ ਬਣਦੀਆਂ। ਤੁਸੀਂ ਵੀ ਕਹਾਵਤ ਸੁਣੀ ਹੋਣੀ ਆ ਵੀ ਘਿਓ ਬਣਾਵੇ ਤੋਰੀਆਂ ਤੇ ਵੱਡੀ ਬਹੂ ਦਾ ਨਾਂ, ਹਨਾ। ਇਹ ਤੋਰੀਆਂ ਘਿਓ 'ਚ ਹੀ ਸਵਾਦ ਬਣਦੀਆਂ ਜੀ, ਨਹੀਂ ਤਾਂ ਤੇਲ ਦੇ ਵਿੱਚ ਇਹਦਾ ਨਾ ਕੱਚਾਪਣ ਮਹਿਸੂਸ ਹੋਣ ਲੱਗ ਜਾਂਦਾ, ਜਿਵੇਂ ਖੁਸ਼ਬੂ ਆਉਣ ਲੱਗ ਜਾਂਦੀ ਹੈ ਤੋਰੀਆਂ ਕੱਚੀਆਂ ਕੱਚੀਆਂ ਦੀ। ਠੀਕ ਹੈ ਜੀ, ਆਪਾਂ ਘਿਓ ਪਾ ਲਿਆ ਤੇ ਘਿਓ ਦੇ ਵਿੱਚ ਹੁਣ ਆਪਾਂ ਨੇ ਕੀ ਪਾਉਣਾ ਜੀ, ਇੱਕ ਚਮਚਾ ਆਪਾਂ ਜੀਰੇ ਦਾ ਪਾਉਣਾ, ਜਿਹੜਾ ਕਿ ਆਪਣੀ ਸਿਹਤ ਵਾਸਤੇ ਬਹੁਤ ਚੰਗਾ, ਗੈਸ ਤੇਜ਼ਾਬ ਬਣਨ ਨਹੀਂ ਦਿੰਦਾ ਜੀ। ਜੀਰਾ ਇੱਕ ਇਹੋ ਜਿਹੀ ਚੀਜ਼ ਆਪਣੀ ਰਸੋਈ ਦੇ ਵਿੱਚ ਜਿਹੜਾ ਆਪਣੇ ਜਿੰਨੀਆਂ ਵੀ ਮਤਲਬ ਪੇਟ ਦੀਆਂ ਬਿਮਾਰੀਆਂ ਨੇ ਉਹਨੂੰ ਸਾੜ ਕੇ ਰੱਖ ਦਿੰਦਾ। ਠੀਕ ਹੈ ਜੀ, ਇੱਕ ਚਮਚਾ ਜੀਰੇ ਦਾ ਪਾਇਆ, ਇੱਕ ਚਮਚਾ ਡੇਲੀ ਤੁਸੀਂ ਜੀਰੇ ਦਾ ਖਾਓ ਹੀ ਖਾਓ। ਠੀਕ ਹੈ, ਤੀਜੇ ਦਿਨੋਂ ਅਗਰ ਤੁਸੀਂ ਜੀਰਾ, ਅਜਵਾਇਣ, ਸੌਂਫ ਉਬਾਲ ਕੇ ਪੀਂਦੇ ਹੋ ਤਾਂ ਤੁਹਾਨੂੰ ਪੇਟ ਦਾ ਕੋਈ ਰੋਗ ਨਹੀਂ ਲੱਗਦਾ ਜੀ। ਆਪਾਂ ਨੇ ਕੀ ਕੀਤਾ ਜੀ, ਇਹਦੇ ਵਿੱਚ ਪਿਆਜ਼ ਤੇ ਤੋਰੀਆਂ ਪਾਤੀਆਂ ਜਿਹੜੀਆਂ ਕੱਟੀਆਂ ਸੀ, ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਘਿਓ ਦੇ ਵਿੱਚ ਭੁੰਨ ਲੈਣਾ। ਘਿਓ ਦੇ ਵਿੱਚ ਇਹਨੂੰ ਭੁੰਨ ਲੈਣਾ ਜੀ ਚੰਗੀ ਤਰ੍ਹਾਂ। ਛੇਤੀ ਆਪਾਂ ਕੋਈ ਸਮਾਨ ਨਹੀਂ ਪਾਉਣਾ ਹੈਗਾ। ਅਗਰ ਕਿਸੇ ਦੇ ਮਤਲਬ ਪੇਟ ਦੇ ਵਿੱਚ ਅਲਸਰ ਵਗੈਰਾ ਤੇ ਜੀ ਤੁਸੀਂ ਸਾਬਤਾ ਜੀਰਾ ਨਹੀਂ ਖਾਣਾ। ਅਲਸਰ ਵਾਲਾ ਕੋਈ ਵੀ ਪੇਸ਼ੈਂਟ ਆ, ਉਹ ਸਾਬਤਾ ਜੀਰਾ ਨਾ ਖਾਵੇ, ਉਹ ਪਾਣੀ ਨੂੰ ਉਬਾਲ ਕੇ ਪੀ ਸਕਦਾ ਹੈ ਜਾਂ ਰਗੜ ਕੇ ਸਬਜ਼ੀ ਦੇ ਵਿੱਚ ਜੀਰਾ ਪਾ ਸਕਦਾ ਜੀ। ਸਾਬਤਾ ਜੀਰਾ ਕਦੇ ਨਾ ਪਾਓ ਅਲਸਰ ਵਾਲੇ, ਠੀਕ ਹੈ, ਇਸ ਚੀਜ਼ ਦਾ ਧਿਆਨ ਰੱਖੋ ਜੀ। ਆਪਣੀਆਂ ਹੁੰਦੀਆਂ ਨੇ ਸਿੰਪਲ ਤੇ ਸਾਦੀਆਂ ਸਬਜ਼ੀਆਂ। ਜਿੰਨੀਆਂ ਵੀ ਮੈਂ ਰੈਸਪੀਆਂ ਦਿੰਨੀ ਹਾਂ ਜੀ, ਜੋ ਮੈਂ ਘਰੇ ਬਣਾ ਕੇ ਖਾਂਦੀ ਹਾਂ, ਮੈਂ ਉਹੀ ਹੁੰਦੀਆਂ। ਜ਼ਿਆਦਾ ਅਗਰ ਤੁਸੀਂ ਤੇਲ ਜ਼ਿਆਦਾ, ਮੇਰੇ ਕਹਿਣ ਦਾ ਮਤਲਬ ਮਸਾਲੇ, ਤੇਲ ਤੇ ਮਸਾਲੇ ਅਗਰ ਆਪਾਂ ਜ਼ਿਆਦਾ ਪਾਉਂਦੇ ਹਾਂ, ਜ਼ਿਆਦਾ ਆਪਾਂ ਸੁੱਕੀਆਂ ਸਬਜ਼ੀਆਂ ਜ਼ਿਆਦਾ ਬਣਾਉਂਦੇ ਹਾਂ ਜੀ, ਤੇ ਉਹ ਜ਼ਿਆਦਾ ਆਪਣੇ ਗੈਸ ਤੇਜ਼ਾਬ ਬਣਾਉਂਦੀਆਂ ਨੇ। ਤੇ ਆਪਾਂ ਕੀ ਕਰਨਾ ਜੀ, ਇਹਦੇ ਵਿੱਚ namak mirch ਪਾ ਕੇ ਤੇ ਥੋੜ੍ਹਾ ਜਿਹਾ ਇਹਨੂੰ ਭੁੰਨ ਲੈਣਾ ਆਪਾਂ ਨੇ।
ਜਾਣੀ ਕਿ ਵੀ ਕੱਚੇ ਦੀ ਵਾਸ਼ਨਾ ਨਾ ਆਵੇ। ਜ਼ਿਆਦਾ ਆਪਾਂ ਬਾਹਲਾ ਵੀ ਨਹੀਂ ਇਹਨੂੰ ਭੁੰਨਣਾ ਵੀ ਮਤਲਬ ਆਪਣੇ ਹਲਦੀ mirch ਪਾਈ ਹੈ ਜਿਹੜੀ, ਇਹ ਮੱਚ ਕੇ ਤੇ ਇਹਦਾ ਸਵਾਦ ਆਉਣ ਲੱਗ ਜੇ, ਇੰਨਾ ਨਹੀਂ ਕਰਨਾ। ਮਤਲਬ ਇਹਨੂੰ ਚੰਗੀ ਤਰ੍ਹਾਂ ਕੜਛੀ ਮਾਰੋ ਤੇ ਇਹਨੂੰ ਸਵਾਦ ਸਮਾਰ ਕੇ ਭੁੰਨ ਲਓ। ਸੌਰੀ, ਹੋਰ ਹੀ ਮੂੰਹ ਚੋਂ ਕੁਛ ਨਾ ਕੁਛ ਨਿਕਲ ਜਾਂਦਾ। ਤੇ ਹੁਣ ਕੀ ਕੀਤਾ ਜੀ, ਆਪਾਂ ਪਾ ਲਿਆ ਪਾਣੀ ਇਹਦੇ ਵਿੱਚ। ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ, ਤੇ ਓਨਾ ਕੁ ਪਾਣੀ ਪਾਉਣਾ ਜਿੰਨੇ ਕੁ ਨਾਲ ਇਹ ਪੱਕ ਜੇ, ਜ਼ਿਆਦਾ ਪਾਣੀ ਨਹੀਂ ਆਪਾਂ ਪਾਉਣਾ। ਜ਼ਿਆਦਾ ਪਾਣੀ ਨਾਲ ਤਾਂ ਫਿਰ ਇਹ, ਕਿਉਂਕਿ ਇਹ ਵੈਸੇ ਪੋਲੀਆਂ ਹੁੰਦੀਆਂ ਨੇ। ਤੇ ਆਪਾਂ ਕੀ ਕੀਤਾ, ਪਾਣੀ ਪਾਇਆ ਜੀ ਤੇ ਇਹਨੂੰ ਆਪਾਂ ਢੱਕਤਾ, ਤੇ ਢੱਕ ਕੇ ਤੇ ਉਦੋਂ ਬਾਅਦ ਦੇਖਾਂਗੇ ਜੀ, ਪਾਣੀ ਸੁੱਕ ਜੂਗਾ ਸਾਰਾ ਤੇ ਇਹਨੇ ਤਿਆਰ ਹੋ ਜਾਣਾ ਵਧੀਆ। ਠੀਕ ਹੈ ਜੀ, ਇਹੋ ਜਿਹੀਆਂ video ਆਪਾਂ ਤੁਹਾਡੇ ਵਾਸਤੇ ਬਹੁਤ ਲੈ ਕੇ ਆਉਂਦੇ ਹੁੰਦੇ ਆ। ਤੁਸੀਂ ਆਪਣੇ ਪੇਜ ਨੂੰ ਨਹੀਂ ਹਜੇ ਤੱਕ ਫੋਲੋ ਕੀਤਾ, ਫੋਲੋ ਕਰ ਲਓ। ਆਪਣੀ YouTube ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਤੁਸੀਂ ਸਬਸਕ੍ਰਾਈਬ ਕਰਕੇ ਰੱਖੋ ਜੀ। ਵਧੀਆ ਵਧੀਆ ਨਵੀਆਂ ਆਈਟਮਾਂ ਤੁਹਾਡੀ ਖਾਤਰ ਲੈ ਕੇ ਆਇਆ ਕਰਾਂਗੇ। ਤੇ ਆਪਣੀ ਇਸ video ਨੂੰ ਵੀ ਵੱਧ ਤੋਂ ਵੱਧ ਤੁਸੀਂ ਪਿਆਰ ਦਿਓ ਜੀ, ਜਿਵੇਂ ਪਹਿਲਾਂ ਵਾਲੀ video ਨੂੰ ਦਿੱਤਾ ਸੀਗਾ। ਤੇ ਆਹ ਦੱਸੋ, ਦੇਖੋ ਜੀ ਤੁਸੀਂ ਕਿਵੇਂ ਤੁਹਾਨੂੰ ਲੱਗੀ ਸਬਜ਼ੀ, ਆਪਦੇ ਪਿੰਡ ਦਾ ਨਾਂ ਪਤਾ ਜ਼ਰੂਰ ਲਿਖ ਦਿਆ ਕਰੋ। ਤੇ ਬਹੁਤ ਬਹੁਤ ਤੁਹਾਡਾ ਸ਼ੁਕਰੀਆ ਆਪਣੀ video ਦੇਖਣ ਖਾਤਰ, ਜਿਹੜਾ ਤੁਸੀਂ ਮੇਰੀ ਖਾਤਰ ਟਾਈਮ ਕੱਢਦੇ ਹੋ। ਤੁਹਾਡੇ ਨਾਲ ਹੀ ਮੈਂ ਵੱਡੀ ਹਾਂ ਜੀ, ਇਕੱਲਾ ਬੰਦਾ ਕੋਈ ਵੱਡਾ ਨਹੀਂ ਹੁੰਦਾ। ਠੀਕ ਹੈ ਜੀ। ਤੇ ਆਹ ਲਓ ਜੀ, ਆਪਾਂ ਹੁਣ ਤੁਹਾਨੂੰ ਸਬਜ਼ੀ ਬਣਾ ਕੇ ਦਿਖਾਤੀ, ਤੇ ਕਰੋ ਵਧੀਆ ਪਤਲੇ ਪਤਲੇ ਫੁਲਕੇ ਬਣਾ ਕੇ ਖਾਓ ਤੇ ਕਰੋ ਇੰਜੋਏ। ਓਕੇ ਜੀ, ਮਿਲਦੇ ਹਾਂ ਫਿਰ ਹੋਰ video ਦੇ ਨਾਲ, ਤਦ ਤੱਕ ਲਈ ਜੀ ਗੁਰਫਤਿਹ, ਸਤਿ ਸ਼੍ਰੀ ਅਕਾਲ।